ਝੋਨੇ ਦੀ ਫਸਲ ਬਾਰੇ ਆਮ ਜਾਣਕਾਰੀ। ਇਹ ਇੱਕ ਅਨਾਜ ਵਾਲੀ ਫਸਲ ਹੈ ਜੋ ਕਿ ਗਰਮੀਆਂ ਦੀ ਰੁੱਤ ਵਿੱਚ ਉਗਾਈ ਜਾਂਦੀ ਹੈ। ਇਸ ਨੂੰ ਚੌਲ ਜਾਂ ਚਾਵਲ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਦੀ ਖੇਤੀ ਭਾਰਤ ਦੇ ਅਲੱਗ-ਅਲੱਗ ਰਾਜਾਂ ਵਿੱਚ ਵੱਡੇ ਪੱਧਰ 'ਤੇ ਕੀਤੀ ਜਾਂਦੀ ਹੈ। ਜਲਵਾਯੂ। ਇਸ ਫਸਲ ਲਈ ਜ਼ਿਆਦਾ ਨਮੀ ਤੇ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ। ਇਸ ਦੀ ਵਧੀਆ ਪੈਦਾਵਾਰ ਲਈ 20 ਤੋਂ 38 ਡਿਗਰੀ ਸੈਲਸੀਅਸ ਤਾਪਮਾਨ ਦੀ ਜ਼ਰੂਰਤ ਹੁੰਦੀ ਹੈ। ਮਿੱਟੀ। ਝੋਨੇ ਦੀ ਫਸਲ ਲਈ ਕਾਲੀ, ਲਾਲ, ਚੀਕਣੀ ਤੇ ਉਪਜਾਊ ਮਿੱਟੀ ਵਧੀਆ ਮੰਨੀ ਜਾਂਦੀ ਹੈ। ਝੋਨੇ ਦੀਆਂ ਕਈ ਕਿਸਮਾਂ ਹਨ, ਜਿਵੇਂ ਕਿ PR 126, PR 124, PR 123, PR 121, PR 114, PR 113। ਝੋਨੇ ਦੀਆਂ ਬਾਸਮਤੀ ਕਿਸਮਾਂ: ਪੂਸਾ 44, ਪੂਸਾ ਬਾਸਮਤੀ 1509, ਪੂਸਾ ਬਾਸਮਤੀ 1121। ਖੇਤ ਦੀ ਤਿਆਰੀ। ਖੇਤ ਨੂੰ ਪਨੀਰੀ ਲਾਉਣ ਲਈ ਚੰਗੀ ਤਰ੍ਹਾਂ ਵਾਹ ਕੇ ਤਿਆਰ ਕਰ ਲੈਣਾ ਚਾਹੀਦਾ ਹੈ। ਪਨੀਰੀ ਲਾਉਣ ਤੋਂ ਪਹਿਲਾਂ ਖੇਤ ਵਿੱਚ ਖੁੱਲ੍ਹਾ ਪਾਣੀ ਛੱਡ ਕੇ ਟਰੈਕਟਰ ਨਾਲ ਕੱਦੂ ਕਰ ਲੈਣਾ ਚਾਹੀਦਾ ਹੈ। ਬਿਜਾਈ ਦਾ ਸਮਾਂ। ਝੋਨੇ ਦੀ ਫਸਲ ਦੀ ਪਨੀਰੀ 15 ਮਈ ਤੋਂ ਲਾਈ ਜਾਂਦੀ ਹੈ ਅਤੇ ਬਾਸਮਤੀ ਝੋਨੇ ਲਈ ਇਸ ਦੀ ਪਨੀਰੀ 15 ਜੂਨ ਤੋਂ ਲਗਾਈ ਜਾਂਦੀ ਹੈ। ਬੀਜ ਦੀ ਮਾਤਰਾ। ਇਸ ਦੀ ਵਧੀਆ ਪੈਦਾਵਾਰ ਲਈ 8 ਤੋਂ 10 ਕਿਲੋ ਬੀਜ ਪ੍ਰਤੀ ਏਕੜ ਪਾਇਆ ਜਾਂਦਾ ਹੈ। ਬਿਜਾਈ ਦਾ ਢੰਗ। ਪਨੀਰੀ ਲਈ ਇਸ ਦਾ ਬੀਜ ਛਿੱਟੇ ਨਾਲ ਛੋਟੀਆਂ-ਛੋਟੀਆਂ ਕਿਆਰੀਆਂ ਵਿੱਚ ਬੀਜਿਆ ਜਾਂਦਾ ਹੈ ਅਤੇ ਬਾਅਦ ਵਿੱਚ ਪਨੀਰੀ ਨੂੰ ਹੱਥਾਂ ਨਾਲ ਪੁੱਟ ਕੇ ਖੇਤ ਵਿੱਚ ਲਾਇਆ ਜਾਂਦਾ ਹੈ। ਬੀਜ ਦਾ ਉਪਚਾਰ। ਬੀਜ ਬੀਜਣ ਤੋਂ ਪਹਿਲਾਂ ਬੀਜ ਨੂੰ ਕਪਤਾਨ ਜਾਂ ਕਾਰਬੈਂਡਾਜ਼ਿਮ 2 ਤੋਂ 3 ਗ੍ਰਾਮ ਨਾਲ ਪ੍ਰਤੀ ਕਿਲੋ ਬੀਜ ਨੂੰ ਸੋਧ ਲੈਣਾ ਚਾਹੀਦਾ ਹੈ। ਨਦੀਨਾਂ ਦੀ ਰੋਕਥਾਮ। ਨਦੀਨਾਂ ਦੀ ਰੋਕਥਾਮ ਲਈ ਬਿਜਾਈ ਤੋਂ ਪਹਿਲਾਂ 1 ਲੀਟਰ ਨੋਮੀਨੀ ਗੋਲਡ ਜਾਂ ਸਟੰਪ ਨੂੰ 150 ਲੀਟਰ ਪਾਣੀ ਵਿੱਚ ਪਾ ਕੇ ਪ੍ਰਤੀ ਏਕੜ 'ਤੇ ਸਪਰੇਅ ਕਰੋ। ਖਾਦਾਂ। ਝੋਨੇ ਦੀ ਵਧੀਆ ਪੈਦਾਵਾਰ ਲਈ ਯੂਰੀਆ 110 ਕਿਲੋਗ੍ਰਾਮ, DAP 27 kilogram ਜਾਂ ਸਿੰਗਲ ਸੁਪਰ ਫਾਸਫੇਟ 75 ਕਿਲੋਗ੍ਰਾਮ ਪਾਓ। ਇਸ ਤੋਂ ਇਲਾਵਾ 20 ਕਿਲੋਗ੍ਰਾਮ ਪੋਟਾਸ਼ ਪ੍ਰਤੀ ਏਕੜ ਵਿੱਚ ਪਾਓ। ਸਿੰਚਾਈ। ਬਿਜਾਈ ਤੋਂ ਤੁਰੰਤ ਬਾਅਦ ਖੇਤ ਵਿੱਚ ਸਿੰਚਾਈ ਕਰੋ। ਸ਼ੁਰੂਆਤੀ ਸਮੇਂ ਵਿੱਚ 3 ਤੋਂ 4 ਦਿਨਾਂ ਦੇ ਫਾਸਲੇ 'ਤੇ ਪਾਣੀ ਲਗਾਉਂਦੇ ਰਹੋ। ਖੇਤ ਵਿੱਚ ਪਾਣੀ ਦੀ ਕਮੀ ਫਸਲ ਦੇ ਵਾਧੇ 'ਤੇ ਨੁਕਸਾਨ ਕਰਦੀ ਹੈ। ਕੀੜੇ ਅਤੇ ਰੋਕਥਾਮ। ਝੋਨੇ ਦੀ ਫਸਲ 'ਤੇ ਕਈ ਕੀੜੇ ਜਿਵੇਂ ਕਿ ਪੱਤਾ ਲਪੇਟ ਸੁੰਡੀ, ਤਣੇ ਦਾ ਗੜੂਆ, ਹਰਾ ਟਿੱਡਾ ਆਦਿ ਹਮਲਾ ਕਰਦੇ ਹਨ। ਕੀੜਿਆਂ ਦੀ ਰੋਕਥਾਮ ਲਈ 400 ਮਿਲੀਲੀਟਰ ਮੈਲਾਥਿਆਨ ਨੂੰ 150 ਲੀਟਰ ਪਾਣੀ ਵਿੱਚ ਪਾ ਕੇ ਪ੍ਰਤੀ ਏਕੜ ਤੇ ਸਪਰੇਅ ਕਰੋ। ਬਿਮਾਰੀਆਂ ਅਤੇ ਰੋਕਥਾਮ। ਇਸ ਫਸਲ ਵਿੱਚ ਕਈ ਬਿਮਾਰੀਆਂ ਆਉਂਦੀਆਂ ਹਨ, ਜਿਵੇਂ ਕਿ ਝੁਲਸ ਰੋਗ, ਪੱਤਿਆਂ ਤੇ ਭੂਰੇ ਧੱਬੇ, ਤਣੇ ਦਾ ਗਲਣਾ ਆਦਿ। ਇਸ ਦੀ ਰੋਕਥਾਮ ਲਈ ਫੋਲੀਕਰ 200 ਮਿਲੀਲੀਟਰ ਨੂੰ 150 ਲੀਟਰ ਪਾਣੀ ਵਿੱਚ ਪਾ ਕੇ ਪ੍ਰਤੀ ਏਕੜ ਤੇ ਸਪਰੇਅ ਕਰੋ। ਕਟਾਈ। ਜਦੋਂ ਝੋਨੇ ਦੀ ਫਸਲ ਪੀਲੀ ਪੈਣੀ ਸ਼ੁਰੂ ਹੋ ਜਾਂਦੀ ਹੈ ਤਾਂ ਇਸ ਦੀ ਕਟਾਈ ਕਰ ਲੈਣੀ ਚਾਹੀਦੀ ਹੈ। ਜ਼ਿਆਦਾ ਪੱਕਣ ਕਰਕੇ ਇਸ ਦੇ ਦਾਣੇ ਡਿੱਗਣੇ ਸ਼ੁਰੂ ਹੋ ਜਾਂਦੇ ਹਨ। ਇਸ ਦੀ ਕਟਾਈ ਹੱਥਾਂ ਨਾਲ ਅਤੇ ਕੰਬਾਈਨਾਂ ਨਾਲ ਕੀਤੀ ਜਾਂਦੀ ਹੈ।